ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੀ ਬੁੱਕਲ ਦਾ ਨਿੱਘ ਮਾਣ ਦਾ ਪਿੰਡ ਟਹਿਣਾ। ਟਹਿਣੇ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ ਤੇ ਗੁਰਦੁਆਰੇ ਦੀ ਬੈਕ ਸਾਈਡ ਹੀ ਬਾਈ ਹੁਣਿਆਂ ਦਾ ਘਰ ਆ ਮਿੱਤਰੋ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਦੋ ਜਾਨਵਰ ਬਾਈ ਹੁਣਾਂ ਦੇ ਵਿਕਾਊ ਆ, ਦੋਵੇਂ ਗਾਵਾਂ ਸੂਈਆਂ ਸਵਾਈਆਂ ਤਿਆਰ ਦੁੱਧ ਵਾਲੀਆਂ ਹੋਣਗੀਆਂ ਮਿੱਤਰੋ। ਕੀ ਡਿਟੇਲ ਆ, ਕੀ ਗੱਲਬਾਤ ਆ, ਜਾਣਕਾਰੀ ਲਵਾਂਗੇ ਭਰਾ ਦੇ ਉੱਤੋਂ। ਆਓ ਮਿਲਦੇ ਆ ਵੀਰ ਨੂੰ, ਗੱਲਬਾਤ ਕਰਦੇ ਆਪਾਂ। ਭਰਾ ਸੁਖਦੀਪ ਬਾਈ, ਸਤਿ ਸ਼੍ਰੀ ਅਕਾਲ, ਕੀ ਹਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ ਬਾਈ। ਵਧੀਆ ਵੀਰੇ, ਬਹੁਤ ਵਧੀਆ ਬਾਈ, ਜਮਾਂ ਬਾਈ।
ਸਿਹਤਾਂ ਤੇ ਪਰਿਵਾਰ ਬਾਈ ਓਕੇ ਆ ਜਮਾਂ? ਅੱਛਾ, ਜਾਨਵਰਾਂ ਅੱਜ ਦੋ ਆ ਹਨਾ ਵੀਰੇ, ਦੋਵੇਂ ਜਾਨਵਰ ਫਿਰ ਸੂਏ ਸਵਾਈ ਵੀਰੇ ਤਿਆਰ ਦੁੱਧ ਵਾਲੇ ਹੈ।
ਹਾਂ ਹਾਂਜੀ ਵੀਰੇ, ਸੂਈ ਸਵਾਈ ਆ ਬਾਈ। ਹਾਂਜੀ ਬਾਈ।
ਠੀਕ ਆ ਬਾਈ। ਅੱਛਾ ਸੁਖਦੀਪ ਬਾਈ, ਪਹਿਲੇ ਨੰਬਰ ਤੇ ਜਿਹੜੀ ਲਾਲ ਵੈੜ ਆ, ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਤਕਰੀਬਨ ਖੀਰੀਓ ਆਪਾਂ ਲੈ ਕੇ ਆਏ ਸੀਗੇ ਇਹ, ਹੋ ਸਕਦਾ ਹੁਣ ਦੂਜੇ ਦੰਦ ਚੱਕ ਗਈ ਹੋਵੇ ਦੋਂਦ ਦੇ।
ਜੀ। ਠੀਕ, ਦੋ ਦੇ ਦੰਦ ਆ, ਪਤਾ ਨਹੀਂ ਲੱਗਦਾ, ਦਿਹਾੜੀ ਡੰਗ ਜੀ ਬਦਲ ਜਾਂਦਾ ਕੰਮ।
ਹਾਂਜੀ ਹਾਂਜੀ, ਤੇ ਇਹਨੂੰ ਸੂਈ ਨੂੰ 15 ਕੁ ਦਿਨ ਹੋ ਗਿਆ ਹੋਏ, 15 ਤੋਂ ਘੱਟ ਆਪਾਂ 15 ਕਹਿ ਕੇ ਦੇਵਾਂਗੇ।
ਹਾਂ ਠੀਕ ਆ ਵੀਰੇ, ਠੀਕ ਆ ਵੀਰੇ।
13 ਕਿਲੋ ਦੁੱਧ ਭਾਵੇਂ ਬੰਦਾ ਚਾਰ ਡੰਗ ਕੰਡੇ ਤੇ ਤੋਲ ਕੇ ਲੈ ਕੇ ਜਾਵੇ, ਇਹ ਤਾਂ 13 ਕਿਲੋ ਬਾਈ ਜਮਾਂ ਵੀਰੇ ਇੱਕ ਨੰਬਰ ਆ, ਥਣ ਜਮਾਂ ਸੀਲ, ਜਿਵੇਂ ਮਰਜ਼ੀ ਬਹਿ ਕੇ ਬੰਦਾ ਚੋ ਕੇ ਲੈ ਕੇ।
13 ਕਿਲੋ ਹੈ। ਠੀਕ ਆ ਬਾਈ। ਚਵਾਈ ਚੁਈ ਕਿਵੇਂ ਲੱਗੀ ਆ ਵੀਰੇ? ਤੇ ਸੀਲ ਆ ਚੋਣ ਚਾਣ? ਠੀਕ ਆ ਬਾਈ।
ਬਾਕੀ ਬਾਈ
ਬੱਚੇ ਬੁੱਚੇ ਜਿਹੜੇ ਮਰਜ਼ੀ ਲੈ ਲਾ, ਸਾਹੀਵਾਲ ਲੈ ਲਾ, ਗਿਰ ਲੈ ਲਾ ਹਨਾ।
ਹਾਂ, ਬਾਕੀ ਦੂਜੇ ਨੰਬਰ ਗੱਲ ਇਹ ਆ, ਸੂਏ ਸਵਾਏ ਨਾਗਾ, ਇਹ ਤਾਂ ਕੈਮਰਾ ਸਾਹਮਣੇ ਆ ਜਾਣਾ ਜੋ ਵੀ ਹੈ।
ਹੂੰ ਹੂੰ ਨਹੀਂ ਜੇ ਬੰਦੇ ਬਾਈ ਇੱਕ ਗੱਲ ਹੋਰ ਆ ਵੀ ਇਹ ਰੰਗ ਤੋਂ ਥੋੜਾ ਜਿਹਾ ਅਗਲਾ ਡਰਦਾ ਹੁੰਦਾ ਵੀ ਕਿਤੇ ਗਰਮ ਨਾ ਹੋਵੇ, ਠੰਡੀ ਠੰਡੀ ਰੱਜ ਕੇ।
ਨਹੀਂ ਨਹੀਂ ਨਹੀਂ, ਜਮਾਂ ਰੱਜ ਕੇ ਬਾਈ, ਜੇ ਲੱਤ ਵੀ ਚੱਕ ਜੇ ਬੰਦੇ ਆਏ ਤੋਂ ਹਨਾ ਘਰੇ, ਆਪਾਂ ਖਰਚਾ ਭਰਾਂਗੇ ਬੰਦੇ ਦਾ ਉਹਦਾ।
ਹੂੰ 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 ਠੀਕ ਆ ਬਾਈ, ਓਕੇ। ਅੱਛਾ ਇੱਕ ਸੁਖਦੀਪ ਬਾਈ ਇੱਕ ਗੱਲ ਹੋਰ ਆ, ਜੇ ਕੋਈ ਘਰੇ ਰੱਖਣ ਵਾਲਾ ਲੈ ਜਾਵੇ ਚੀਜ਼ ਟਿਕਾਣੇ ਦੀ ਆ ਹਨਾ, ਮਾੜਾ ਦੁੱਧ ਦੱਧ ਮੱਝਾਂ ਦੇ ਵਿੱਚ ਪਾਊਗੀ, ਵਧੀਆ ਨਜ਼ਾਰਾ ਵਾਧੂ।
ਹਾਂ, ਅੱਖਾਂ ਮੀਚ ਕੇ ਲੈ ਜੇ ਬਾਈ, ਆਰਾਮ ਆਰਾਮ ਨਾਲ, ਆਰਾਮ ਨਾਲ ਬਾਈ।
ਰੇਟ ਸੁਖਦੀਪ ਬਾਈ?
ਬਸ ਹਾਂ ਨਾ ਜੇ ਵਾਲਾ ਹੀ ਇਹਦਾ ਰੇਟ ਹੋਊਗਾ ਬਾਈ 45,000 ਰੁਪਈਆ।
ਹਾਂ 45,000 ਰੁਪਏ, ਲਾਡ ਪਿਆਰ ਥੋੜਾ ਬਹੁਤਾ ਵਿੱਚੋਂ।
ਹਾਂਜੀ, ਬਸ ਜਿਹਦੇ ਚੋਂ ਬਸ ਮੂੰਹ ਮਿੱਠਾ ਹੀ ਹੋਣਾ, 42,000 ਦੀ ਆਪਾਂ ਦੇ ਦਿਆਂ।
ਠੀਕ ਆ, ਠੀਕ ਆ ਬਾਈ, ਕੱਢੀ ਮਾਰੋ ਤੋਰੀ ਪਰ ਨਹੀਂ ਕੋਈ ਰੇਟ ਨਹੀਂ ਜ਼ਿਆਦਾ, ਕਿਉਂਕਿ ਤੋਕੜ ਗੱਭਣ ਹੋ ਕੇ ਵੀ ਵੈੜ 35,000 ਦੀ ਆ, ਜਿਹਨੂੰ ਮਰਜ਼ੀ ਫੜਾ ਦੇ ਰੱਸਾ ਬਾਈ।
ਹਾਂਜੀ।
ਨਹੀਂ ਠੀਕ ਆ ਬਾਈ, ਓਕੇ। ਵੈੜ ਚੰਗੀ ਆ ਤੇਰੀ ਯਾਰ ਹਨਾ, ਰੰਗ ਬਾਜ ਚੰਗਾ ਲੇਵੇ ਪਰ ਥਣ ਥੁਣ ਚੰਗਾ ਵਾ।
ਹਾਂਜੀ,
ਕੀ ਦੰਦ ਪਟਾ ਲੂਗੀ ਇਹ, ਕਲੀਅਰ ਹੋ ਜੂਗਾ ਕਿ ਨਹੀਂ?
ਮੈਂ ਤਾਂ ਪੱਟੇ ਨਹੀਂ, ਮੇਰਾ ਨਾ ਮੋਢਾ ਨਿਕਲਦਾ, ਮੈਂ ਦੋਂਦੀ ਹੋਊਗੀ ਹੁਣ ਤਾਂ, ਆਪਾਂ ਖੀਰੀ ਲਿਆਂਦੀ ਸੀਗੀ ਇਹ।
ਠੀਕ ਆ, ਦੋਂਦੀ ਹੋਊਗੀ ਮੇਰੇ ਹਿਸਾਬ। ਹਾਂ ਠੀਕ ਹੈ, ਠੀਕ ਹੈ, ਹੋਊਗੀ ਦੋਂਦੀ ਲਾ ਮੰਨ ਲਾ ਤੂੰ, ਖੋਵੇ ਸ਼ਾਇਦ ਖੀਰੀ ਹੋਵੇ ਪਰ ਦੋਂਦੀ ਮੰਨ ਲਾ।
ਹਾਂ ਹਾਂ,
ਦੋਂਦੀ ਕਿਹੜਾ ਬੁੱਢੀ ਹੋ ਜਾਂਦੀ, 2.5 ਸਾਲ ਦੀ ਹੁੰਦੀ ਹੈ ਬਾਈ।
ਇਹ ਤਾਂ ਬਾਈ ਜਵਾਨ ਹੋ ਕੇ ਸਮਾਂ ਦੀ ਬਣਦੀਆਂ।
ਦੂਜੇ ਸੂਏ ਨੂੰ ਵੈੜ ਵਧੀਆ ਬਣ ਜਾਊਗੀ ਟੌਪਰ ਦੀ, 15-16 ਕਿਲੋ ਦੁੱਧ ਦੇਈ ਜਾਊਗੀ ਹਨਾ।
ਹਾਂ, ਕੱਦ ਕਾਠ ਤੇਰੇ ਸਾਹਮਣੇ ਬਾਈ, ਘੋੜੀ ਵਰਗਾ ਕੱਦ।
ਬਰੀਕੀ। ਇੱਕ ਗੱਲ ਹੋਰ ਆ, ਗਿਰ ਚ ਪੈਂਦੀ ਹੈ ਬਾਈ 100 ਦੇ ਵਿੱਚੋਂ 40 30 40 ਪੈਸੇ ਹਨਾ।
ਹਾਂਜੀ ਹਾਂਜੀ,
ਅੱਛਾ 2 ਨੰਬਰ ਵਾਲੀ ਗਾਂ ਬਾਈ ਜਿਹੜੀ।
ਇਹ ਬਾਈ ਇਹਦੇ ਥੱਲੇ ਦੁੱਧ ਜਿਹੜਾ ਹੁਣ 16 ਕਿਲੋ ਆ, ਆਪਣੀ ਪਿਛਲੀ ਵੀਡੀਓ 'ਚ ਸੀਗੀ ਗਾਂ ਇਹ, ਠੀਕ ਹੈ ਨਾ।
ਠੀਕ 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 ਆ, ਹਾਂ
ਤੇ ਇਹਦੇ 'ਚ ਆਪਾਂ ਕਿਹੜਾ ਝੂਠ ਮਾਰਨਾ ਕੋਈ।
ਹਾਂ ਠੀਕ ਹੈ ਜੀ, ਨਹੀਂ ਲਾਇਆ।
ਇਹਨੇ ਨਾ ਪੱਠੇ ਨਹੀਂ ਸੀ ਚੱਕੇ ਆ ਕੇ, 20-25 ਗਾਈਆਂ 'ਚੋਂ ਆਈ ਸੀਗੀ, ਇਹਨੇ ਆ ਕੇ ਜੀਵ ਨਹੀਂ ਲਾਇਆਗਾ।
ਠੀਕ ਆ, ਠੀਕ ਆ
ਜਿਹੜੇ ਬੰਦਿਆਂ ਨੇ ਵੀਡੀਓ ਕਾਲ ਤੇ ਚੋਈ ਵੀ ਸੀਗੀ ਉਹਨਾਂ ਨੂੰ ਪਤਾ ਵੀ ਆ ਵੀ ਆਪਾਂ ਪੱਠੇ ਵੀ ਦਿਖਾਏ ਸੀਗੇ, ਉਵੇਂ ਮੂਹਰੇ ਪਏ ਆ, ਪਰ ਮੇਰਾ ਆਪਦਾ ਦਿਲ ਹੀ ਨਹੀਂ ਕੀਤਾ ਭੇਜਣ ਨੂੰ ਇਹਦਾ, ਵੀ ਜਿੰਨਾ ਟਾਈਮ ਥੱਲੇ ਬਹਿ ਕੇ ਬੰਦੇ ਦਾ ਮਨ ਨਾ ਖੁਸ਼ ਹੋਵੇ ਤੇ ਉਨਾ ਟਾਈਮ ਸਵਾਦ ਨਹੀਂ ਆਉਂਦਾਗਾ ਪੈਸੇ ਲੈਣ ਦਾ।
ਜੀ, ਠੀਕ ਆ ਵੀ ਇਹਨੇ ਪੱਠੇ। ਹਾਂ ਹਾਂ, ਨਹੀਂ ਸਹੀ ਗੱਲ। ਹਾਂ, ਔਰ ਪੈਸੇ ਦਾ ਨਹੀਂ ਆਉਂਦਾ। ਹਾਂ, ਸਹੀ ਗੱਲ ਆ ਬਾਈ।
ਮੈਂ ਇਸੇ ਕਰਕੇ ਮੈਂ ਕੋਈ ਚੱਕਰ ਨਹੀਂ, ਅਗਲੀ ਵੀਡੀਓ 'ਚ ਪਾ ਦਿਆਂਗੇ।
ਹਾਂ, ਸੂਆ ਕਿੰਨਵਾਂ ਹੋਊਗੀ ਵੀਰੇ?
ਇਹ ਵੀਰੇ ਦੂਜਾ ਸਮਝ ਲੈ, ਕੋਈ ਤੀਜਾ ਸਮਝ ਲੈ, ਜੇ ਮਰਜ਼ੀ ਕਰ।
ਠੀਕ ਹੈ। ਇਹ ਸੁਖਦੀਪ ਬਾਈ ਦੇ ਮਗਰ ਵੱਛਾ ਆ ਗਿਆ ਹਨਾ?
ਇਹਦੇ ਮਗਰ ਵੱਛਾ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਬਾਈ?
ਇਹਨੂੰ ਬਾਈ ਅੱਜ ਵੱਧ ਤੋਂ ਵੱਧ 12 ਦਿਨ ਹੋ ਗਏ ਹੋਣਗੇ।
ਠੀਕ ਹੈ ਵੀਰੇ।
ਹਾਂਜੀ।
ਕਿੰਨਾ ਇਹ ਕੀ ਰੇਟ ਦੀ ਦੇ ਦਈਏ ਵੀਰੇ?
ਬਾ ਆਪਾਂ 50 ਦੀ ਹਾਂ ਨਾ ਕਹੀ ਸੀ ਇਹਦੀ, 50 ਦੀ ਆਪਾਂ ਹਾਂ ਨਾ ਕਰਦੇ।
ਜੀ ਠੀਕ ਹੈ, ਠੀਕ ਹੈ ਬਾਈ। ਜੋੜਾ ਲੈਣ ਵਾਲਾ ਕੋਈ ਹੋਇਆ ਤਾਂ ਮੁਸਲਮਾਨ ਤਾਂ ਹੋ ਜਾਊਗਾ।
ਉਹ ਕੋਈ ਨਹੀਂ, ਹੋ ਜੂ ਬਾਈ, ਹੋ ਜੂ।
ਠੀਕ ਹੈ, ਕੱਢੀ ਬਾਹਰ ਨੂੰ ਤੋਰੀਂ ਵੀਰੇ। ਲੈ ਵੀ ਮਿੱਤਰੋ, ਹੁਣ 16 ਕਿਲੋ ਦੁੱਧ ਤਿਆਰ ਆ ਵੀਰੇ ਹਨਾ?
ਤਿਆਰ ਆ, ਤਿਆਰ ਬਾਈ।
ਠੀਕ ਹੈ ਬਾਈ ਜੀ। ਲੈ ਮਿੱਤਰੋ, ਹਾਂ ਠੀਕ ਹੈ, ਹੁਣ ਖਾਣ ਲੱਗ ਪਈ ਪੱਠੇ ਪੁੱਠੇ।
16 ਕਿਲੋ ਤੇ ਆਪਾਂ ਇਹ ਲਿਆਏ ਸੀਗੇ, ਫਿਰ ਆ ਕੇ ਇਹਨੇ ਪੱਠਿਆਂ ਨੂੰ ਮੂੰਹ ਹੀ ਨਹੀਂ ਸੀ ਲਾਇਆ ਆਪਣੇ ਕੋਲੇ। ਹੁਣ ਤਾਂ ਬਾਈ ਰੱਜਵੇਂ ਖਾਂਦੀ ਆ।
ਠੀਕ ਹੈ, ਬਸ ਠੀਕ ਹੈ, ਓਕੇ। ਜੀ ਨਹੀਂ ਲਾਇਆ, ਤੁਰਦਾ ਪਸ਼ੂ ਆਉਂਦਾ ਨਾ ਜਿਹੜਾ ਬਈ ਫਾਰਮ ਚੋਂ ਕਰ ਜਾਂਦਾ 2-4 ਦਿਨ।
ਹਾਂ
ਲਿਆ ਵੀਰੇ। ਠੀਕ ਆ, ਫਿਰ ਦੁੱਧ ਦੇ ਹਿਸਾਬ ਨਾਲ ਕਿਹੜਾ ਰੇਟ ਆ ਹਨਾ?
ਹਾਂ,
ਬਾਕੀ ਬਾਈ ਹੁਣਾਂ ਦੇ ਬਾਈ ਨਾਲੀਆਂ ਨੂਲੀਆਂ ਪੱਟੀਆਂ ਹੋਈਆਂ, ਨਵਾਈਆਂ ਧਵਾਈਆਂ ਨਹੀਂ ਹੋਈਆਂ।
ਇਹ ਨਵਾਉਣੇ ਸੀਗੇ ਯਾਰ, ਪਾਈਪਲਾਈਨ ਪਈ ਜਾਂਦੀ ਆ ਆਪਣੇ, ਉਹਦੇ ਕਰਕੇ ਰੋਕਿਆ ਵਾ ਪਾਣੀ।
ਹਾਂ ਹਾਂ, ਪਾਣੀ ਪੂਣੀ ਹੈ ਨਹੀਂ, ਔਖਾ ਹੀ ਆ ਕੰਮ।
ਹਾਂਜੀ
ਪਾਣੀ ਪਿਆ ਕੇ ਉਵੇਂ ਗੋਹਾ ਗਾਇਆ ਥੱਲੇ ਪਿਆ, ਕੋਈ ਹੈ ਨਹੀਂ। ਇੱਕ ਮਾੜਾ ਜਿਹੜੀ ਸਫਾਈ ਹੋ ਜਾਣੀ ਉਹਦੇ ਨਾਲ ਦੀ ਰੀਸ ਹੋਰ ਹੁੰਦੀ ਹੈ ਹਨਾ ਬਾਈ?
ਹਾਂਜੀ।
ਅੱਛਾ ਸੁਖਦੀਪ ਬਾਈ, ਨੰਬਰ ਕਿੰਨਾ ਵੀਰੇ?
9464428248 ਜੀ।
94644282।
48।
ਠੀਕ ਹੈ ਵੀਰੇ, ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਤੁਸੀਂ ਗੱਲਬਾਤ। ਪਿੰਡ ਟਹਿਣਾ ਤੋਂ ਬਾਅਦ ਨਹੀਂ ਕੁਝ ਮੈਂ ਕਹਿਣਾ। ਧੰਨਵਾਦ।